ਰਾਮ ਨਾਮ ਬਿਨ ਸਭ ਬਿਗੂਤੇ, ਦੇਖੋ ਨਿਰਖ ਸਰੀਰਾ, ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹਿ ਉਪਦੇਸ਼ ਕਬੀਰਾ।
ਇਹ ਕਰਦੇ ਨੇ ਪ੍ਰਚਾਰ ਜਿਹੜਾ ਚੱਲ ਰਿਹਾ ਨਾ, ਸਮਾਜਿਕ ਲੈਵਲ ਦਾ ਪ੍ਰਚਾਰ ਹੈ, ਸਮਾਜ ਸੁਧਾਰ ਦਾ ਪ੍ਰਚਾਰ ਹੈ, ਗੁਰਮਤਿ ਦਾ ਪ੍ਰਚਾਰ ਨਹੀਂ ਹੈ। ਗੁਰਮਤਿ ਇਹ ਤੋਂ ਉੱਪਰ ਦੀ ਗੱਲ ਹੈ, ਸਮਾਜ ਸੁਧਾਰ ਤਾਂ ਥੱਲੇ ਦੀ ਗੱਲ ਹੈ। ਇਹ ਵਿਸ਼ਨੂੰ ਭਗਤੀ ਹੈ, ਹਿੰਦੂ ਮਤ ਹੈ ਸਮਾਜ ਸੁਧਾਰ। ਸਮਾਜ ਸੁਧਾਰ ਤੱਕ ਦਾ ਪ੍ਰਚਾਰ ਵਿਸ਼ਨੂੰ ਭਗਤੀ ਹੈ, ਹਿੰਦੂ ਮਤ ਹੈ, ਇਹ ਤੋਂ ਉੱਤੇ ਦਾ ਹੈ। ਸਮਾਜ ਨਾਲ ਲਿੰਕ ਕੋਈ ਨਹੀਂ। ਉਹ ਤਾਂ ਕਹਿੰਦੇ ਤੁਮ ਸੰਗ ਜੋੜ ਅਵਰ ਸੰਗ ਤੋੜੀ। ਤੁਸੀਂ ਤੋੜੀ ਹੋਈ ਹੈ, ਤੁਹਾਨੂੰ ਤਾਂ ਫਿਕਰ ਹੈ ਨਸ਼ਿਆਂ ਦਾ, ਤੁਸੀਂ ਜੋੜੀ ਬੈਠੇ ਹੋ ਸਾਰਿਆਂ ਨਾਲ, ਤੋੜੋ ਪਹਿਲਾਂ। ਕਹਿੰਦਾ ਸਭਨਾ ਆਪੋ ਆਪਣੀ, ਮੈਂ ਆਪਣੀ ਪਈ। ਤੁਸੀਂ ਕੀ ਲੈਣਾ ਕਿਸੇ ਤੇ, ਕੋਈ ਕੀ ਖਾਂਦਾ, ਕਿਹੜੇ ਖੂਹ 'ਚ ਡਿੱਗਦਾ, ਕਿਹੜੇ, ਤੁਸੀਂ ਕਿਹਨੂੰ ਕਿਹਨੂੰ ਹਟਾਓਗੇ, ਤੁਸੀਂ ਆਪ ਬਚੋ। ਇਹ ਸਮਾਜ ਨਾਲ ਜੁੜੇ ਲੋਕ ਨੇ, ਸਮਾਜ ਤੋਂ ਇਹਨਾਂ ਨੂੰ ਲੋੜਾਂ ਨੇ, ਸਮਾਜ ਤੇ ਪੈਸੇ ਲੈ ਕੇ ਅਖਬਾਰ ਚਲਾਉਣਾ, ਸਮਾਜ ਨੂੰ ਅਖਬਾਰ ਦੇਣਾ, ਪੜ੍ਹਨਾ, ਉਹ ਤੋਂ ਪੈਸੇ ਆਉਣੇ ਨੇ। ਸਾਨੂੰ ਪਤਾ ਨਹੀਂ ਤੁਸੀਂ ਕਿੱਥੇ ਖੜੇ ਹੋ, ਕੀ ਸੋਚਦੇ ਹੋ। ਜੋ ਤੁਸੀਂ ਸੋਚਦੇ ਹੋ ਤਾਂ ਸਾਨੂੰ ਅੰਦਰ ਥਈ ਪਤਾ, ਥੱਲੇ ਥਈ। ਤੁਸੀਂ ਦੱਸਦੇ ਕਿਹਨੂੰ? ਇਹ ਤਾਂ ਵਰਕਾ ਹੀ ਨਹੀਂ ਤੁਹਾਡੇ ਕੋਲ ਹੈਗਾ ਜਿਹੜਾ ਇਹ ਧਰਮ ਵਾਲਾ ਵਰਕਾ ਦੱਸੇ ਕਿਹਦੇ ਕੋਲ। ਗੱਲਾਂ ਕਰਦੇ ਹੋ ਸਿੱਖੀ ਦੀਆਂ, ਖੁੱਬੇ ਹੋਏ ਹੋ ਮਾਇਆ ਦੇ ਵਿੱਚ। ਇਹ ਬਹੁਤ ਉੱਪਰ ਹੈ ਮਾਇਆ ਤੋਂ ਗੱਲ। ਹਾਂਜੀ,
ਰਾਮ ਨਾਮ ਬਿਨ ਸਭ ਬਿਗੂਤੇ, ਦੇਖੋ ਨਿਰਖ ਸਰੀਰਾ।
ਆਹ ਦੇਖ ਲਓ ਕੀ ਕਹਿ ਰਹੀ ਹੈ ਬਾਣੀ, ਰਾਮ ਨਾਮ ਬਿਨ ਸਭ ਬਿਗੁੱਤੇ। ਤੁਸੀਂ ਵਿੱਚੇ ਆ ਗਏ ਉਹਦੇ। ਜਿਹਨੂੰ ਰਾਮ ਨਾਮ ਦੀ ਭੁੱਖ ਨਹੀਂ, ਸਾਰੇ ਬਿਗੁੱਤੇ ਹੋਏ ਨੇ। ਪਖੰਡ ਕੋਈ ਕੁਝ ਕਰੀ ਜਾਵੇ, ਪਰਪੰਚ ਕੋਈ ਕਰੀ ਜਾਵੇ, ਕੋਈ ਪੱਗਾਂ ਬਣਾਈ ਜਾਵੇ, ਦਸਤਾਰ ਮੁਕਾਬਲੇ ਕਰਾਈ ਜਾਵੇ, ਕੋਈ ਗੁਰਬਾਣੀ ਕੰਠ ਮੁਕਾਬਲੇ ਕਰਾਈ ਜਾਵੇ, ਕੋਈ ਕੁਝ ਕਰਾਈ ਜਾਵੇ, ਰਾਮ ਨਾਮ ਦੀ ਭੁੱਖ ਕਿਸੇ ਨੂੰ ਨਹੀਂ ਹੈ, ਸਾਰੇ ਬਿਗੁੱਤੇ ਹੋਏ ਨੇ। ਇਸ ਪੱਖ ਤੋਂ ਸਾਰੇ ਬਿਗੁੱਤੇ ਹੋਏ ਨੇ। ਦੇਖੋ ਨਿਰਖ ਸਰੀਰ, ਆਪਣੇ ਅੰਦਰ ਝਾਕ ਕੇ ਦੇਖੋ, ਆਪਣੇ ਅੰਦਰ ਝਾਤੀ ਮਾਰ ਕੇ ਜਾਗਿਆ ਹੀ ਕੀ ਇਹ ਗੱਲ ਕਰਦੇ ਹੋ ਤੁਸੀਂ? ਜੇ ਇਹ ਨਹੀਂ ਕਰਦੇ, ਗੁਰਬਾਣੀ ਦੀ ਕੋਈ ਗੱਲ ਵੀ ਨਹੀਂ ਤੁਸੀਂ ਕਰਦੇ। ਗੁਰਬਾਣੀ ਦਾ ਵਿਸ਼ਾ ਹੀ ਟੱਚ ਨਹੀਂ ਕਰ ਰਹੇ ਤੁਸੀਂ, ਗੁਰਬਾਣੀ ਦਾ ਵਿਸ਼ਾ ਹੀ ਨਹੀਂ ਜੋ ਤੁਸੀਂ ਕਰ ਰਹੇ ਹੋ, ਉਹ ਹੈ ਸਮਾਜ ਸੁਧਾਰ ਦਾ ਵਿਸ਼ਾ ਸਿਰਫ।
ਰਾਮ ਨਾਮ ਬਿਨ ਸਭ ਬਿਗੂਤੇ, ਦੇਖੋ ਨਿਰਖ ਸਰੀਰਾ, ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹਿ ਉਪਦੇਸ਼ ਕਬੀਰਾ।
ਦੇਖੋ ਨਿਰਖ ਸਰੀਰਾ, ਹਰ ਕੇ ਨਾਮ ਬਿਨਾਂ ਦੱਸੋ ਕਿਹਨੇ ਗਤ ਪਾਈ ਹੈ। ਆਹ ਟੀਚਾ ਕਿਹਦਾ? ਇਹ ਵਧੀਆ ਪੱਗਾਂ ਬੰਨਣਾ ਹੋ ਜਾਊਗਾ, ਘੋਟ ਕੇ ਬੰਨਣਾ ਹੋ ਜਾਊਗਾ। ਜੇ ਸਿਰ ਰੁਚ ਰੁਚ ਬੰਨ੍ਹਦਾ ਪਾਗ, ਪਹਿਲਾਂ ਵੀ ਬੰਨ੍ਹਦੇ ਸੀ, ਤੇ ਸਿਰ ਚੁੰਝ ਸਮਾਰੇ ਕਾਗ, ਇਹ ਸਿਰ ਨਾਲ ਕਾਂ ਚੁੰਝ ਸਾਫ਼ ਕਰੂਗਾ, ਉਹ ਤੋਂ ਬਚਾ ਲਓ। ਇਹ ਸਿਰ ਨਾਲ ਚੁੰਝ ਨਾ ਸਾਫ਼ ਕਰੇ ਕਾਂ, ਸਿਰ ਨੂੰ ਬਚਾ ਲਓ। ਪੱਗ ਜਿਹੀ ਮਰਜ਼ੀ ਬੰਨ੍ਹੀ ਜਾਓ, ਇਹਦਾ ਨਹੀਂ ਰੌਲਾ। ਉਹ ਜਿਹੜੀ ਗੱਲ ਇੱਥੇ ਕਹੀ ਹੈ, ਉੱਥੇ ਤੁਹਾਡਾ ਧਿਆਨ ਨਹੀਂ, ਘੋਟ ਘੋਟ ਪੱਗਾਂ ਬਣਾਉਣ ਲੱਗੇ ਤੁਸੀਂ। ਕਹੀ ਹੈ, ਉੱਥੇ ਤੁਹਾਡਾ ਧਿਆਨ ਨਹੀਂ, ਘੋਟ ਘੋਟ ਪੱਗਾਂ ਬਣਾਉਣ ਲੱਗੇ ਤੁਸੀਂ। ਕੀ ਕਰ ਰਹੇ ਹੋ? ਗੁਰਬਾਣੀ ਜਿਹੜੀ ਗੱਲ ਕਹਿੰਦੀ ਹੈ ਉਹਨੂੰ ਸੁਣੋ ਕੀ ਕਹਿੰਦੀ ਹੈ। ਕਿਆ ਜੀ ਬੰਨ ਹੁੰਦੀ ਹੈ, ਠੀਕ ਹੈ। ਉਹ ਜਿਹੜਾ ਅਗਲਾ ਟਾਰਗੇਟ ਉਹ ਕੌਣ ਠੀਕ ਕਰੂਗਾ? ਇਹਨਾਂ ਇਸ ਰਾਹ ਤੇ ਕੌਣ ਚੁੰਝ ਸਮਾਰੂਗਾ?
ਜੇ ਸਿਰ ਰੁਚ ਰੁਚ ਬੰਨ੍ਹਦਾ ਪਾਗ ਲਿਖਿਆ ਦਾ ਹੋਇਆ, ਉਹੀ ਤੁਸੀਂ ਕਰ ਰਹੇ ਹੋ।
ਪਾਗ।
ਤੇ ਸਿਰ ਚੁੰਝ ਸਮਾਰੇ ਕਉ ਚੁੰਝ ਨਾ ਸਮਾਰੇ, ਇਹਦਾ ਇਲਾਜ ਕਰੋ ਇਹਨਾਂ ਸਿਰਾਂ ਦੇ ਉੱਤੇ।
ਪਾਗ।
ਫਿਕਰ ਇਸ ਗੱਲ ਦਾ ਕਰੋ ਕਿ ਕੌਣ ਇਹ ਸਿਰ ਦੇ ਉੱਤੇ ਚੁੰਝ ਨਾ ਸਮਾਰੇ। ਬਸ ਇਹ ਟਾਰਗੇਟ ਆ ਸਿੱਖੀ ਦਾ, ਉਹ ਟਾਰਗੇਟ ਨਹੀਂ ਜਿਹੜਾ ਤੁਸੀਂ ਬਣਾਈ ਬੈਠੇ ਹੋ ਸਿੱਖੀ ਦਾ। ਨਾ ਤੁਸੀਂ ਆਪ ਸਿੱਖੋ, ਨਾ ਕਿਸੇ ਨੂੰ ਬਣਾ ਸਕਦੇ ਹੋ। ਸਿੱਖੀ ਵਾਲਾ ਰਾਹ ਨਹੀਂ ਹੈ ਉਹ, ਉਹ ਰਾਹ ਮਨਮੁਖਾਂ ਵਾਲਾ। ਹਾਂਜੀ।